ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਕਿ ਫੋਟੋਗ੍ਰਾਫਰਾਂ ਨੇ ਕਰਾਇਆ ਧਾਰਮਿਕ ਸਮਾਗਮ। ਇਹ ਵੱਡੀ ਖਬਰ ਇਸ ਤਰ੍ਹਾਂ ਹੈ ਕਿ ਹੁਸ਼ਿਆਰਪੁਰ ਵਿਖੇ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਸਰਬੱਤ ਦੇ ਭਲੇ ਲਈ ਗੁਰਦੁਆਰਾ ਮਿੱਠਾ ਟਿਵਾਣਾ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਗਿਆ। ਇਸ ਮੌਕੇ ਤੇ ਹੁਸ਼ਿਆਰਪੁਰ ਤੋਂ ਸਾਂਸਦ ਡਾਕਟਰ ਰਾਜ ਕੁਮਾਰ ਵੱਲੋਂ ਸ਼ਿਰਕਤ ਕੀਤੀ ਗਈ। ਪੱਤਰਕਾਰਾਂ ਦੇ ਸਵਾਲ ਦਾ ਜਵਾਬ ਦਿੰਦੇ ਹੋਏ ਡਾਕਟਰ ਰਾਜ ਨੇ ਕਿਹਾ ਕਿ ਫੋਟੋਗ੍ਰਾਫਰ ਐਸੋਸੀਏਸ਼ਨ ਇੱਕ ਅਹਿਮ ਅੰਗ ਹੈ, ਜੋ ਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਮਹੱਤਵਪੂਰਨ ਜਗ੍ਹਾ ਰੱਖਦਾ ਹੈ। ਇਸ ਮੌਕੇ ਪ੍ਰਧਾਨ ਬਰਜਿੰਦਰਜੀਤ ਸਿੰਘ ਨੇ ਦੱਸਿਆ ਕਿ ਉਹ ਹਰ ਸਾਲ ਸਰਬੱਤ ਦੇ ਭਲੇ ਲਈ ਚੜ੍ਹਦੀ ਕਲਾ ਲਈ ਪਾਠ ਕਰਾਉਂਦੇ ਹਨ।
ਡਰੋਨ, ਖੇਤੀਬਾੜੀ ਦਾ ਭਵਿੱਖ। ਕਿਸਾਨ ਵੀਰ ਡਰੋਨ ਨਾਲ ਛਿੜਕਾਅ ਕਰਕੇ ਖਾਦਾਂ ਦੀ ਕੁਸ਼ਲਤਾ ਵਧਾ ਸਕਦੇ ਹਨ ਅਤੇ ਲਾਗਤ ਘਟਾ ਸਕਦੇ ਹਨ। ਇਸ ਦੇ ਨਾਲ ਮਜ਼ਦੂਰਾਂ ਦੀ ਲੋੜ ਅਤੇ ਖੇਤੀ ਦੇ ਖਰਚੇ ਵੀ ਘਟਦੇ ਹਨ। ਛਿੜਕਾਅ ਲਈ ਡਰੋਨ ਦੀ 10 ਲੀਟਰ ਦੀ ਟੰਕੀ ਵਿੱਚ 500 ਮਿਲੀਲੀਟਰ ਨੈਨੋ ਯੂਰੀਆ DAP ਅਤੇ 500 ਮਿਲੀਲੀਟਰ ਨੈਨੋ ਯੂਰੀਆ ਪਲੱਸ ਪ੍ਰਤੀ ਏਕੜ ਦੇ ਹਿਸਾਬ ਨਾਲ ਮਿਲਾਓ। ਡਰੋਨ 1 ਏਕੜ ਵਿੱਚ ਛਿੜਕਾਅ ਕਰਨ ਲਈ ਸਿਰਫ 6-7 ਮਿੰਟ ਲੈਂਦੇ ਹਨ। ਇਫਕੋ ਨੈਨੋ ਖਾਦਾਂ ਦਾ ਡਰੋਨ ਨਾਲ ਛਿੜਕਾਅ ਕਰਕੇ ਤੁਹਾਡੇ
ਸੋਈ ਕਟਾਵੈ, ਤਉ ਭੀ ਹਉਮੈ ਮੈਲ ਨ ਜਾਵੈ। ਹਰ ਕੇ ਨਾਮ ਸੰਸਰਗ ਸਨਾਈ, ਨਾਨਕ ਗੁਰਮੁਖ ਨਾਮ ਜਪਤ ਗਤ ਪਾਏ। ਮਨ ਕਾਮਨਾ ਤੀਰਥ ਦੇਹ ਛੁਟੈ, ਗਰਭ ਗੁਆਨਾ ਮਨ ਤੇ ਉਠੈ। ਸੋਚ ਕਰਿਆ ਦਿਵਸ ਰਾਤ, ਮਨ ਕੀ ਮੈਲਾ ਤਨ ਤੇ ਜਾਤ। ਗੁਣ ਤੇ ਪ੍ਰਭ ਭਿੰਨਾ, ਜਿਸੈ ਬੁਝੈ ਨਾਨਕਾ, ਜਿਸ ਹੋਵੈ ਸੋ ਬਰਸਨ। ਅਸ਼ਟਪਦੀ। ਅਵਿਨਾਸੀ ਪ੍ਰਭ ਮਨ ਮਹਿ ਰਾਖ, ਮਾਨੁਖ ਕੀ ਤੂੰ ਪ੍ਰੀਤਿਆ। ਜਿਸ ਤੇ ਪਰੈ ਨਾਹੀ ਕੋਇ, ਸਭ ਘਟ ਪਰਲੀਨ ਕੋ ਸੋਇ। ਆਪੇ ਦੀਨਾ ਆਪੇ ਦਾਣਾ, ਜਹ ਬੰਦੇ ਕੋ ਸੁਜਾਨਾ। ਤਾ ਜਨਮ ਲਿਓ ਮਨ ਮੋਹ, ਰਾਮ ਨਾਮ ਹਿਰਦੈ ਮਹਿ ਤੋਹ। ਲਾਜ ਖੇਪ ਸੰਤੈ ਸੰਗ ਚਾਲ, ਵਰਤਿਆ ਬਿਨੇ। ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ। ਜਾ ਕੈ ਮਨ ਗੁਰ ਕੀ ਪ੍ਰਤੀਤ, ਵਿਚ ਆਵੈ ਪ੍ਰਭ ਚੀਤ। ਹੋ ਭਗਤ ਭਗਤ ਸੁਣੀਐ ਤੇ ਲੋਇ, ਜਾ ਕੈ ਹਿਰਦੈ ਏਕੋ ਕੀ ਪਾਈਐ। ਸਾਧ ਸ਼ਬਦ ਕੀਰਤਨ ਗਾਇ, ਮਿਲਨ ਤੇ ਸਾਧੂ ਰਾਖੈ, ਹਰ ਗੁਣ ਗਾਇ ਅੰਮ੍ਰਿਤ ਚਾਖੈ। ਓਟ ਗਏ ਸੰਤੈ ਕੀ ਆਇਆ, ਸਰਬ ਸੁਖ ਨਾਮ ਕੀ ਪਾਇਆ। ਮਿਰਤਕ ਕੋ ਜੀਵਾਵਨਹਾਰ, ਧੋਖੇ ਕੋ ਦੇਵ ਉਧਾਰ। ਸਰਬ ਨਿਧਾਨ ਜਾ ਕੇ ਦ੍ਰਿਸ਼ਟੀ ਮਾਹਿ, ਪੁਰਖ ਏਕਾ ਲਹਿ ਨ ਪਾਏ। ਸਦਕਾ ਤਿਸ ਕਾ ਕਰਨੈ ਗੁਣ ਤੇ ਪ੍ਰਭ ਭਿੰਨਾ, ਜਿਸੈ ਬੁਝੈ ਨਾਨਕਾ, ਜਿਸ ਹੋਵੈ ਸੋ ਬਰਸਨ। ਅਸ਼ਟਪਦੀ। ਅਵਿਨਾਸੀ ਪ੍ਰਭ ਮਨ ਮਹਿ ਰਾਖ, ਮਾਨੁਖ ਕੀ ਤੂੰ ਪ੍ਰੀਤਿਆ। ਜਿਸ ਤੇ ਪਰੈ ਨਾਹੀ ਕੋਇ, ਸਭ ਘਟ ਪਰਲੀਨ ਕੋ ਸੋਇ। ਆਪੇ ਦੀਨਾ ਆਪੇ ਦਾਣਾ, ਜਹ ਬੰਦੇ ਕੋ ਸੁਜਾਨਾ।
ਡਾਕਟਰ ਸਾਹਿਬ, ਅੱਜ ਆਏ ਹੋ ਗੁਰਦੁਆਰਾ ਸਾਹਿਬ, ਕੀ ਪ੍ਰੋਗਰਾਮ?
ਹੁਸ਼ਿਆਰਪੁਰ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਹਰ ਸਾਲ ਸਰਬੱਤ ਦੇ ਭਲੇ ਦੇ ਲਈ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਆ।
ਔਰ ਮੈਂ ਸਮਝਦਾ ਕਿ ਬਹੁਤ ਹੀ ਅੱਛਾ ਉਪਰਾਲਾ ਹੈ ਔਰ ਖਾਸ ਤੌਰ ਤੇ ਸਾਰਾ ਭਾਈਚਾਰਾ ਜਦੋਂ ਜੁੜ ਕੇ ਬੈਠਦਾ ਹੈ, ਜਿੱਥੇ ਭਾਈਚਾਰਕ ਸਾਂਝ ਵੱਧਦੀ ਹੈ, ਉੱਥੇ ਹੀ ਸਾਡੇ ਸਮਾਜ ਸੇਵਾ ਦੇ ਲਈ ਇੱਕ ਪ੍ਰੇਰਨਾ ਵੀ ਮਿਲਦੀ ਹੈ। ਸਾਡਾ ਜਿਹੜਾ ਐਸੋਸੀਏਸ਼ਨ ਹੈ, ਉਹ ਸਮਾਜ ਸੇਵਾ ਵੱਲ ਵੀ ਇੱਕ ਜਿਹੜਾ ਇੱਕ ਪੈਰ ਵਧਾਉਂਦੀ ਹੈ, ਇੱਕ ਕਦਮ ਵਧਾਉਂਦੀ ਹੈ। ਸੋ ਮੈਂ ਇਸ ਉਪਰਾਲੇ ਦੇ ਲਈ ਪ੍ਰਧਾਨ ਜੀ ਨੂੰ, ਤਮਾਮ ਮੈਂਬਰਸ ਨੂੰ, ਤੇ ਮੈਨੂੰ ਖੁਸ਼ੀ ਹੈ ਕਿ ਇਸ ਸਾਰੀ ਜਿਹੜੀ ਸਾਡੀ ਸੰਗਠਨ ਹੈ, ਇਹ ਸੰਸਥਾ ਹੈ, ਇਹਦੇ ਵਿੱਚ ਕਰੀਬ 100 ਦੇ ਕਰੀਬ ਮੈਂਬਰਸ ਨੇ। ਸੋ ਸਾਰੇ ਮੈਂਬਰ ਸਾਹਿਬਾਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਫੋਟੋਗ੍ਰਾਫਰ ਸਾਡਾ ਇੱਕ ਉਹ ਅੱਜ ਮੀਡੀਆ ਦੇ ਵਿੱਚ ਇੰਨਾ ਇੰਪੋਰਟੈਂਟ ਹਿੱਸਾ ਹੈ ਕਿ ਉਹਨਾਂ ਦੁਆਰਾ ਲਿਆ ਗਿਆ ਫੋਟੋਗ੍ਰਾਫ ਜਿਹੜਾ ਇਮੇਜ ਹੈ, ਉਹ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਦਾ ਹੈ। ਸੋ ਮੈਂ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਸਾਡੀ ਜਿਹੜੀ ਇਹ ਐਸੋਸੀਏਸ਼ਨ ਹੈ, ਇਹ ਚੜ੍ਹਦੀ ਕਲਾ 'ਚ ਰਵੇ ਔਰ ਇਸੇ ਤਰ੍ਹਾਂ ਦੇ ਉਪਰਾਲੇ ਹਰ ਸਾਲ ਕਰਵਾਉਂਦੇ ਰਹਿਣ।
ਡਾਕਟਰ ਸਾਹਿਬ, ਸੀਐਮ ਦੀ ਸਿਹਤ ਕਿਹੋ ਜਿਹੀ ਹੈ, ਕੋਈ ਗੱਲ ਹੋਈ ਹੈ?
ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਦੀ ਸਿਹਤ ਜਿਹੜੀ ਹੈ ਉਹ ਸਥਿਰ ਹੈ। ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ ਕਿ ਇੱਕ ਕੋਈ ਬੈਕਟੀਰੀਅਲ ਇਨਫੈਕਸ਼ਨ ਹੈ, ਉਹ ਇਨਫੈਕਸ਼ਨ ਹੋਣ ਤੋਂ ਬਾਅਦ ਇਹ ਸਮੱਸਿਆ ਆਈ ਹੈ ਤੇ ਮੇਰਾ ਖਿਆਲ ਕਿ ਹਫ਼ਤਾ ਕੁ, ਜ਼ਿਆਦਾਤਰ ਮੈਕਸੀਮਮ ਹਫ਼ਤਾ ਕੁ ਲੱਗਦਾ ਹੈ ਤੇ ਉਹ ਠੀਕ ਹੋ ਜਾਣਗੇ ਔਰ ਬਿਲਕੁਲ ਸਥਿਰ ਹੈ। ਹਾਲਤ ਜਿਹੜੀ ਹੈ ਬਿਲਕੁਲ ਬਿਲਕੁਲ ਠੀਕ ਨੇ ਔਰ ਜਲਦੀ ਸੰਤੁਸ਼ਟ ਹੋਣ ਉਪਰੰਤ ਜਿਹੜੇ ਸਪੈਸ਼ਲਿਸਟ ਨੇ ਉਹ ਉਹਨਾਂ ਨੂੰ ਡਿਸਚਾਰਜ ਕਰ ਦੇਣਗੇ।
ਸਰ, ਇੱਕ ਰੂਮਰ ਬਹੁਤ ਫੈਲਿਆ ਹੋਇਆ ਕਿ ਸੀਐਮ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਵੇਗਾ।
ਨਹੀਂ, ਨਹੀਂ, ਇਸ ਤਰ੍ਹਾਂ ਦਾ ਕੋਈ, ਮੈਂ ਸਮਝਦਾ ਕਿ ਜਿਹੜਾ ਰਿਊਮਰਸ ਨੇ, ਇਹ ਤਾਂ ਫੈਲਣ ਨੂੰ ਹੀ ਹੁੰਦੇ ਆ। ਸੋ ਰਿਊਮਰਸ ਜਿਹੜੇ ਉਹ ਫੈਲਦੇ ਰਹਿੰਦੇ ਆ, ਬਟ ਇਸ ਤਰ੍ਹਾਂ ਦਾ ਕੋਈ ਹਾਈ ਕਮਾਂਡ ਦਾ ਕੋਈ ਵਿਚਾਰ ਨਹੀਂ ਹੈ।
ਪੰਚਾਇਤੀ ਚੋਣਾਂ ਨੂੰ ਲੈ ਕੇ ਕਿਹੋ ਜਿਹੀ ਹੈ?
ਪੰਚਾਇਤੀ ਚੋਣਾਂ ਨੂੰ ਲੈ ਕੇ ਸਾਡੇ ਬਿਲਕੁਲ ਸਰਗਰਮੀਆਂ ਪੂਰੇ ਪਿੰਡਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਚੱਲ ਰਹੀਆਂ ਔਰ ਸਾਡੀ ਇਹ ਕੋਸ਼ਿਸ਼ ਹੈ ਕਿ ਵਧੀਆ ਤਰੀਕੇ ਨਾਲ ਇਹ ਚੋਣਾਂ ਹੋਣ, ਇੱਕ ਲੋਕਤੰਤਰ ਤਰੀਕੇ ਨਾਲ, ਲੋਕਤਾਂਤਰਿਕ ਤਰੀਕੇ ਨਾਲ ਇਹ ਚੋਣਾਂ ਹੋਣ ਔਰ ਬਿਨਾਂ ਪੱਖਪਾਤ ਤੋਂ ਚੋਣਾਂ ਹੋਣ ਔਰ ਪਿੰਡਾਂ ਦੇ ਵਿੱਚ ਬਹੁਤ ਇੱਕ ਲੋਕਤੰਤਰ ਦਾ ਮੇਲਾ ਜਿਹੜਾ ਹੈ ਉਹ, ਕਿਉਂਕਿ ਜਿਹੜਾ ਪੰਚਾਇਤ ਆ, ਇਹ ਸਭ ਤੋਂ ਮਜ਼ਬੂਤ ਮੈਂ ਸਮਝਦਾ ਕਿ ਸਾਡਾ ਬੇਸ ਹੈ, ਇੱਕ ਸਾਡੀ ਨੀਂਹ ਹੈ। ਸੋ ਪਿੰਡਾਂ ਦੇ ਵਿੱਚ ਬੜਾ ਅੱਛਾ ਮਾਹੌਲ ਹੈ ਔਰ ਬੜਾ ਅੱਛਾ ਜਿਹੜਾ ਨਿਸ਼ਪਕਸ਼ ਤਰੀਕੇ ਦੇ ਨਾਲ ਜਿਹੜੇ ਉਹ ਇਲੈਕਸ਼ਨ ਜਿਹੜੇ ਹੋ ਰਹੇ ਹੈ।
ਅੱਜ ਹੁਸ਼ਿਆਰਪੁਰ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਸ਼੍ਰੀ ਸੁਖਮਨੀ ਸਾਹਿਬ ਦੀ ਪਾਠ ਸਰਬੱਤ ਦੇ ਭਲੇ ਲਈ ਅਤੇ ਫੋਟੋਗ੍ਰਾਫਰ ਦੇ ਕੰਮਕਾਰ ਵਿੱਚ ਤਰੱਕੀਆਂ ਲਈ, ਵਾਧੇ ਲਈ ਕਰਵਾਇਆ ਗਿਆ ਗੁਰਦੁਆਰਾ ਮਿੱਠਾ ਟਵਾਣਾ ਮਾਡਲ ਟਾਊਨ ਵਿਖੇ, ਜਿਸ ਵਿੱਚ ਹੁਸ਼ਿਆਰਪੁਰ ਤੇ ਆਲੇ ਦੁਆਲੇ ਦੇ ਸ਼ਹਿਰਾਂ ਵਿੱਚੋਂ ਫੋਟੋਗ੍ਰਾਫਰ ਪਹੁੰਚੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਿੱਠਾ ਟਵਾਣਾ ਤੋਂ ਬਾਬਾ ਅਜੀਤ ਸਿੰਘ ਜੀ ਨੇ ਸਭ ਨੂੰ ਆਸ਼ੀਰਵਾਦ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਰਾਜਕੁਮਾਰ ਜੀ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਪਹੁੰਚੇ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਅਸੀਂ ਹਮੇਸ਼ਾ ਹੀ ਬਾਬਾ ਜੀ ਦਾ ਓਟ ਆਸਰਾ ਲੈ ਕੇ ਤਕਰੀਬਨ ਹਰੇਕ ਸੀਜ਼ਨ, ਵੈਡਿੰਗ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਇਹ ਪਾਠ ਕਰਵਾਉਂਦੇ ਹਾਂ ਤੇ ਤਾਂ ਕਿ ਸਭ ਫੋਟੋਗ੍ਰਾਫਰਾਂ ਦਾ ਕੰਮਕਾਰ 'ਚ ਤਰੱਕੀਆਂ ਲਈ, ਸੁੱਖ ਸ਼ਾਂਤੀ ਲਈ ਬਣੀ ਰਹੇ। ਅੱਗੇ ਤੋਂ ਵੀ ਇਦਾਂ ਹੀ ਐਸੋਸੀਏਸ਼ਨ ਹਰੇਕ ਸਰਬੱਤ ਦੇ ਭਲੇ ਲਈ ਤੇ ਸੋਸ਼ਲ ਕੰਮਾਂ ਲਈ ਐਕਟਿਵ ਰਹੇਗੀ। Thank you so much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।